Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਜਿੰਨੇ ਵੀ ਮਿਸਤਰੀ ਵੀਰ ਜਾਂ ਜਿੰਨੇ ਵੀ ਹੱਥੀਂ ਕਿਰਤ ਕਰਨ ਵਾਲੇ ਵੀਰ ਇਸ ਵੀਡੀਓ ਨੂੰ ਵੇਖ ਰਹੇ ਨੇ, ਉਹ ਜ਼ਰੂਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਕਿ ਮੈਂ ਇਸ ਵੇਲੇ ਸ਼੍ਰੀ ਵਿਸ਼ਵਕਰਮਾ ਭਗਵਾਨ ਦੇ 105 ਸਾਲ ਤੋਂ ਵੱਧ ਪੁਰਾਣੇ ਮੰਦਿਰ ਦੇ ਵਿੱਚ ਮੌਜੂਦ ਹਾਂ। ਇਹ ਹਲਕਾ ਪਾਇਲ ਦਾ ਜੇਕਰ ਗੱਲ ਕਰੀਏ ਤਾਂ ਪਹਿਲਾ ਇੱਕ ਅਜਿਹਾ ਮੰਦਿਰ ਹੈ ਜਿਹੜਾ ਇੰਨਾ ਪੁਰਾਣਾ ਮੰਦਿਰ ਹੈ। ਤੇ ਆਓ ਗੱਲਬਾਤ ਕਰ ਲੈਂਦੇ ਹਾਂ ਪ੍ਰਬੰਧਕਾਂ ਦੇ ਨਾਲ, ਜਾਣ ਲੈਂਦੇ ਹਾਂ ਉਹਨਾਂ ਤੋਂ ਕਿ ਕਿੰਨੀਆਂ ਕੁ ਸੰਗਤਾਂ ਇੱਥੇ ਕਿੱਥੋਂ ਕਿੱਥੋਂ ਨਤਮਸਤਕ ਹੁੰਦੀਆਂ ਨੇ ਤੇ ਅਸਲ ਦੇ Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਜਿੰਨੇ ਵੀ ਮਿਸਤਰੀ ਵੀਰ ਜਾਂ ਜਿੰਨੇ ਵੀ ਹੱਥੀਂ ਕਿਰਤ ਕਰਨ ਵਾਲੇ ਵੀਰ ਇਸ ਵੀਡੀਓ ਨੂੰ ਵੇਖ ਰਹੇ ਨੇ, ਉਹ ਜ਼ਰੂਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਕਿਉਂਕਿ ਮੈਂ ਇਸ ਵੇਲੇ ਸ਼੍ਰੀ ਵਿਸ਼ਵਕਰਮਾ ਭਗਵਾਨ ਦੇ 105 ਸਾਲ ਤੋਂ ਵੱਧ ਪੁਰਾਣੇ ਮੰਦਿਰ ਦੇ ਵਿੱਚ ਮੌਜੂਦ ਹਾਂ। ਤੇ ਇਹ ਮੰਦਿਰ ਹੈ ਕਿੱਥੇ ਹੈ? ਇਹ ਪਿੰਡ ਧਮੋਟ ਕਲਾਂ ਦੇ ਵਿੱਚ ਮੰਦਿਰ ਮੌਜੂਦ ਹੈ। ਤੇ ਜਦੋਂ ਮੇਰੇ ਭਾਡੇਵਾਲ ਵਾਲੀ ਨਹਿਰ ਹੈ ਤੇ ਮੇਰੇ ਸੱਜੇ ਹੱਥ ਬਿਲਕੁਲ ਇਹ ਮੰਦਿਰ ਸੁਸ਼ੋਭਿਤ ਹੈ ਤੇ ਜਿਹੜਾ ਕਿ 105 ਸਾਲ ਤੋਂ ਪੁਰਾਣਾ ਮੰਦਿਰ ਦੱਸਿਆ ਜਾ ਰਿਹਾ ਵਾ। ਤੇ ਇੱਥੇ ਦੀਵਾਲੀ ਤੋਂ ਇੱਕ ਦਿਨ ਬਾਅਦ ਸੰਗਤਾਂ ਨਤਮਸਤਕ ਹੁੰਦੀਆਂ ਨੇ ਪੂਰੇ ਪੰਜਾਬ ਦੇ ਵਿੱਚੋਂ। ਤੇ ਇਹ ਹਲਕਾ ਪਾਇਲ ਦਾ ਜੇਕਰ ਗੱਲ ਕਰੀਏ ਤਾਂ ਪਹਿਲਾ ਇੱਕ ਅਜਿਹਾ ਮੰਦਿਰ ਹੈ ਜਿਹੜਾ ਇੰਨਾ ਪੁਰਾਣਾ ਮੰਦਿਰ ਹੈ। ਤੇ ਆਓ ਗੱਲਬਾਤ ਕਰ ਲੈਂਦੇ ਹਾਂ ਪ੍ਰਬੰਧਕਾਂ ਦੇ ਨਾਲ, ਜਾਣ ਲੈਂਦੇ ਹਾਂ ਉਹਨਾਂ ਤੋਂ ਕਿ ਕਿੰਨੀਆਂ ਕੁ ਸੰਗਤਾਂ ਇੱਥੇ ਕਿੱਥੋਂ ਕਿੱਥੋਂ ਨਤਮਸਤਕ ਹੁੰਦੀਆਂ ਨੇ ਤੇ ਅਸਲ ਦੇ ਵਿੱਚ ਜਿਹੜਾ ਇੱਥੇ ਮੇਲਾ ਭਰਦਾ ਹੈ ਜਾਂ ਅਸਥਾਨ ਤੇ ਪ੍ਰੋਗਰਾਮ ਰੱਖਿਆ ਜਾਂਦਾ ਹੈ, ਉਹ ਕਦੋਂ ਰੱਖਿਆ ਜਾਂਦਾ ਹੈ ਤੇ ਕਿੱਥੋਂ ਕਿੰਨੇ ਕੁ ਸਮੇਂ ਤੋਂ ਇਹ ਚੱਲਦਾ ਆ ਰਿਹਾ ਹੈ। ਤੁਸੀਂ ਸਾਡੇ ਨਾਲ ਬਣੇ ਰਹੋ ਜੀ। Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਸ਼੍ਰੀ ਵਿਸ਼ਵਕਰਮਾ ਮੰਦਿਰ ਧਮੋਟ ਭਾਡੇਵਾਲ ਕਲਾਂ ਦੇ ਵਿੱਚ ਮੌਜੂਦ ਹੈ। ਇਸ ਵੇਲੇ ਨਹਿਰ ਦੇ ਨਾਲ ਬਿਲਕੁਲ ਇਹ ਮੰਦਿਰ ਬਣਿਆ ਹੋਇਆ। ਸ਼੍ਰੀ ਵਿਸ਼ਵਕਰਮਾ ਭਗਵਾਨ ਜੀ ਦਾ ਇਹ ਮੰਦਿਰ ਹੈ ਤੇ ਨਹਿਰ ਦੇ ਬਿਲਕੁਲ ਆਪੋਜ਼ਿਟ ਸਾਈਡ ਤੇ ਇਹ ਹੈਗਾ ਆ ਮੰਦਿਰ। ਤੇ ਇੱਥੇ ਜਿੰਨੇ ਵੀ ਹੱਥੀਂ ਕਾਰੀਗਰ ਨੇ, ਜਿੰਨੇ ਵੀ ਮਿਸਤਰੀ ਨੇ, ਉਹ ਇੱਥੇ ਆ ਕੇ ਦੀਵਾਲੀ ਤੋਂ ਇੱਕ ਦਿਨ ਬਾਅਦ, ਜਿਸ ਦਿਨ ਵਿਸ਼ਵਕਰਮਾ ਡੇ ਹੁੰਦਾ ਪੰਜਾਬ ਦੇ ਵਿੱਚ, ਤਾਂ ਇੱਥੇ ਆ ਕੇ ਨਤਮਸਤਕ ਹੁੰਦੇ ਨੇ। ਤੇ ਆਓ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਐਡਵੋਕੇਟ ਸਾਹਿਬ ਮੌਜੂਦ ਨੇ। ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਗਿੱਲ ਸਾਹਿਬ, ਕਿੰਨੇ ਕੁ ਟਾਈਮ ਤੋਂ ਇਹ ਜਿਹੜਾ ਮੰਦਿਰ ਹੈ ਇਹ ਹੋਂਦ ਦੇ ਵਿੱਚ ਆਇਆ, ਬਣਿਆ ਹੋਇਆ ਜੀ?
ਅਕਾਲ। ਸ਼੍ਰੀਮਾਨ ਜੀ, ਦੱਸਣ ਦੇ ਮੁਤਾਬਕ ਤਾਂ 100 105 ਸਾਲ ਤੋਂ ਇਹ ਹੋਂਦ ਚ ਆਇਆ, ਪਰ ਪਿਛਲੇ 50 ਸਾਲ ਤੋਂ ਮੈਂ ਲਗਾਤਾਰ ਇਹਨਾਂ ਦੇ ਦਰਸ਼ਨ ਕਰ ਰਿਹਾ।
ਠੀਕ ਹੈ ਜੀ।
ਤੇ ਇਹਨਾਂ ਦੀਆਂ ਜਿਹੜੀਆਂ ਬਰਕਤਾਂ ਨੇ ਉਹ ਸਾਨੂੰ ਪ੍ਰਾਪਤ ਹੋ ਰਹੀਆਂ ਨੇ।
ਠੀਕ ਹੈ ਜੀ।
ਜੇਕਰ ਬਾਬਾ ਵਿਸ਼ਵਕਰਮਾ ਜੀ ਦਾ ਜ਼ਿਕਰ ਕਰੀਏ ਤਾਂ ਉਹ ਸ਼ਬਦਾਂ ਦੇ ਸੀਮਤ ਘੇਰੇ 'ਚ ਇਹਨਾਂ ਦੀ ਸ਼ਖਸੀਅਤ ਨੂੰ ਨਹੀਂ ਲਿਆਂਦਾ ਜਾ ਸਕਦਾ।
ਜੀ।
ਔਰ ਵੱਡੇ ਹਿੰਦੁਸਤਾਨ ਨੂੰ ਨਹੀਂ ਬਲਕਿ ਸਾਰੇ ਸੰਸਾਰ ਨੂੰ ਵਿਸ਼ਵ ਵਿਆਪੀ ਪੱਧਰ ਤੇ ਇਹਨਾਂ ਦੀ ਦੇਣ ਆ। ਜੋ ਅੱਜ ਕੱਲ੍ਹ ਕਾਇਆ ਕਲਪ ਹੁੰਦੀ ਆ, ਇਹ ਸਭ ਇਹਨਾਂ ਦੀ ਮਿਹਰਬਾਨੀਆਂ ਜਾਂ ਇਹਨਾਂ ਦੀ ਅਸੀਸਾਂ ਸਦਕਾ ਹੀ ਪ੍ਰਾਪਤ ਹੁੰਦੀ ਆ। ਔਰ ਸਾਡੇ ਲੋਕਾਂ ਨੂੰ ਇਹਨਾਂ 'ਚ ਬੜੀ ਸ਼ਰਧਾ।
ਤੇ ਜੇ ਦੀਵਾਲੀ ਤੋਂ ਅਗਲੇ ਦਿਨ ਇਹ ਦਿਨ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ। ਪ੍ਰਬੰਧਕ ਨੇ ਜਿਹੜੇ ਬੜਾ ਅੱਛਾ ਸੁਚਾਰੂ ਪ੍ਰਬੰਧ ਕਰਦੇ ਨੇ ਔਰ ਲੰਗਰ ਲਾਇਆ ਜਾਂਦਾ, ਢਾਡੀ ਰਾਗੀ ਇੱਥੇ ਆਉਂਦੇ ਨੇ ਤੇ ਸਾਡੇ ਇਲਾਕੇ ਤੇ ਇਹਨਾਂ ਦਾ ਬੜਾ ਹੱਥ ਆ ਤੇ ਬੜੀ ਮਹਾਨ ਕਿਰਪਾ ਇਹਨਾਂ ਦੀ।
ਅੱਛਾ ਗਿੱਲ ਸਾਹਿਬ, ਤੁਸੀਂ ਦੇਖੋ ਵੀ ਤੁਸੀਂ 50 ਸਾਲ ਦਾ ਜ਼ਿਕਰ ਕੀਤਾ ਵੀ ਮੈਨੂੰ ਇਸ 50 ਸਾਲ ਹੋ ਗਏ, ਤੇ ਅੱਜ ਕੱਲ੍ਹ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਵਿਸਾਰ ਰਹੀ ਆ, ਭੁੱਲ ਰਹੀ ਆ। ਇਹ ਕੀ ਕਾਰਨ ਮੰਨਦੇ ਹੋ? ਕਿਉਂਕਿ ਹੁਣ ਤੁਸੀਂ ਮੰਨਿਆ ਕਿ ਵਿਸ਼ਵਕਰਮਾ ਜੀ ਭਗਵਾਨ ਹਨਾ, ਤਾਂ ਉਹ ਅੱਜ ਦੀ ਨੌਜਵਾਨੀ ਨੂੰ ਇਹਦੇ ਨਾਲ ਕਿਵੇਂ ਜੋੜਿਆ ਜਾ ਸਕਦਾ?
ਦੇਖੋ ਜੀ, ਮੈਂ ਇੱਥੇ ਮੇਨ ਮੁੱਖ ਦੋਸ਼ ਮਾਪਿਆਂ ਦਾ ਸਮਝੂ, ਜਿਹੜੇ ਬਾਬਾ ਜੀ ਬਾਰੇ ਜਾਣਕਾਰੀ ਨਹੀਂ ਦੇ ਰਹੇ। ਜਿਹੜਾ ਮੁੱਖ ਦੋਸ਼ ਆ ਉਹ ਮਾਪਿਆਂ ਦਾ। ਲੇਕਿਨ ਜਿਹੜੀ ਮੈਂ ਨੌਜਵਾਨੀ ਨੂੰ ਬੇਨਤੀ ਵੀ ਕਰੂੰਗਾ, ਉਹਨਾਂ ਨੂੰ ਪ੍ਰੇਰਨਾ ਵੀ ਕਰੂੰਗਾ ਕਿ ਸਾਨੂੰ ਬਾਬਾ ਵਿਸ਼ਵਕਰਮਾ ਦੀ ਅਸੀਸ ਦੇ ਪਾਤਰ ਬਣਨਾ ਚਾਹੀਦਾ ਔਰ ਜਿੰਨੀਆਂ ਸੁੱਖ ਸੁਵਿਧਾ ਜ਼ਿੰਦਗੀ 'ਚ ਮਿਲਦੀਆਂ ਨੇ, ਕਾਰਾਂ ਵਗੈਰਾ ਜੋ ਅੱਜ ਟੋਟਲ ਮਸ਼ੀਨਰੀ, ਮਸ਼ੀਨੀ ਯੁੱਗ ਆ, ਉਹ ਸਾਰਾ ਹੀ ਇਹਨਾਂ ਦਾ ਹੀ ਪ੍ਰਤਾਪ ਆ।
ਜੀ, ਮਤਲਬ ਹੱਥੀਂ ਜੋ ਇਹਨਾਂ ਨੇ ਸ਼ੁਰੂਆਤ ਜਿਵੇਂ ਕੀਤੀ ਤਾਂ ਉਹ ਅੱਗੇ ਵਧਿਆ ਗੱਲ ਨਾ।
ਬਿਲਕੁਲ, ਕਿਰਤ ਦੇ ਦੇਵਤਾ ਨੇ ਜੀ ਇਹ, ਕਿਰਤ ਦੇ ਦੇਵਤਾ ਦੇ ਕਰਕੇ ਪੂਜਿਆ ਜਾਂਦਾ। ਔਰ ਸਾਡੀ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਜੋ, ਕਿਉਂਕਿ ਅੱਜ ਕੱਲ੍ਹ ਸਾਰਾ ਕੰਮ ਮਸ਼ੀਨੀ ਢੰਗ ਨਾਲ, ਚਾਹੇ ਉਹ ਖੇਤੀ ਹੈ, ਚਾਹੇ ਇੰਡਸਟਰੀ ਹੈ, ਚਾਹੇ ਹੌਜ਼ਰੀ ਵਗੈਰਾ ਜੋ ਵੀ ਮਰਜ਼ੀ ਆ, ਲੇਕਿਨ ਉੱਥੋਂ ਸ਼ੁਰੂਆਤ ਬਾਬਾ ਜੀ ਤੋਂ ਹੀ ਹੋਈ ਆ।
ਕਿਉਂਕਿ ਮਸ਼ੀਨਰੀ ਵੀ ਤਾਂ ਕਿਤੇ ਕਿਸੇ ਇਨਸਾਨ ਨੇ ਬਣਾਈ ਨਾ।
ਹਾਂਜੀ, ਇਹਨਾਂ ਨੇ ਹੀ ਬਣਾਈ ਸੀ। ਇਹਨਾਂ ਦੀ ਹੁਣ ਪਹਿਲਾਂ ਦਿਮਾਗ ਕੰਮ ਕਰਦਾ ਸੀ, ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਹੋਰ ਇੰਜੀਨੀਅਰ ਵਗੈਰਾ ਨੇ, ਉਹਨਾਂ ਦੇ ਰੂਪ 'ਚ, ਇਹਨਾਂ ਦੇ ਆਸ਼ੀਰਵਾਦ ਦੇ ਰੂਪ 'ਚ ਆ ਰਿਹਾ।
ਜੀ, ਬਹੁਤ ਬਹੁਤ ਧੰਨਵਾਦ ਗਿੱਲ ਸਾਹਿਬ। ਤੇ ਸਾਡੇ ਨਾਲ ਪ੍ਰਧਾਨ ਜੀ ਮੌਜੂਦ ਨੇ ਜੋ ਕਿ ਇੱਥੇ ਪੂਰੇ ਅਰੇਂਜਮੈਂਟ ਕਰਦੇ ਨੇ ਇਸ ਪ੍ਰੋਗਰਾਮ ਨੂੰ ਸਫਲਤਾਪੂਰਵਕ ਨਿਭਾਉਣ ਦੇ ਲਈ। ਤੇ ਪ੍ਰਧਾਨ ਜੀ, ਕੀ ਨਾਮ ਹੈ ਜੀ ਤੁਹਾਡਾ? ਆਪਣਾ ਨਾਮ?
ਅਜੀਤ ਸਿੰਘ ਮਣਕੂ ਜੀ।
ਅਜੀਤ ਸਿੰਘ ਮਣਕੂ। ਹਾਂਜੀ ਪ੍ਰਧਾਨ ਜੀ, ਇਹ ਕਿੰਨੇ ਕੁ ਟਾਈਮ ਤੋਂ ਇੱਥੇ ਸੇਵਾ ਕਰ ਰਹੇ ਹੋ ਤੇ ਕਿੰਨੀ ਕੁ ਸੰਗਤ ਇੱਥੇ ਆ ਜਾਂਦੀ ਹੈ ਜੀ?
ਸੰਗਤ ਤਾਂ ਬਹੁਤ ਜ਼ਿਆਦਾ ਜੀ।
ਠੀਕ ਹੈ ਜੀ।
ਸੰਗਤ ਦੀ ਬਹੁਤ ਕਿਰਪਾ, ਬਹੁਤ ਜ਼ਿਆਦਾ ਸੰਗਤ ਆ ਜਾਂਦੀ ਹੈ।
ਠੀਕ ਹੈ ਜੀ। ਆਪ ਜੀ ਕਿੰਨੇ ਕੁ ਸਮੇਂ ਤੋਂ ਇੱਥੇ ਸੇਵਾ ਕਰ ਰਹੇ ਹੋ ਜੀ?
ਮੈਨੂੰ ਹੋ ਗਏ 7-8 ਸਾਲ ਹੋ ਗਏ ਇੱਥੇ ਸੇਵਾ ਕਰਦੇ।
ਠੀਕ ਹੈ ਜੀ।
ਹਾਂਜੀ, ਪਹਿਲਾਂ ਸਾਡੇ ਚਾਚਾ ਸੀਗੇ ਪ੍ਰਧਾਨ ਜੀ।
ਜੀ।
ਹੁਣ ਤੋਂ ਬਾਅਦ ਚ ਮੈਂ।
ਠੀਕ ਹੈ ਜੀ।
ਬਾਕੀ ਪਰ ਸੇਵਾਦਾਰ ਹੀ ਪ੍ਰਧਾਨ ਕਰਦੇ ਆ ਜੀ।
ਠੀਕ ਹੈ ਜੀ। ਤੇ ਫਿਰ ਇੱਥੇ ਹੁਣ ਜਿਹੜੀ ਸੰਗਤ ਹੈ ਉਹ ਕਿੱਥੋਂ ਕਿੱਥੋਂ ਆਉਂਦੀ ਹੈ ਜੀ?
ਬਹੁਤ ਦੂਰੋਂ ਦੂਰੋਂ ਸੰਗਤ ਆ, ਲੁਧਿਆਣੇ ਤੋਂ, ਨਾਭੇ ਤੋਂ, ਪਟਿਆਲੇ ਤੋਂ ਜੀ। ਇੱਥੋਂ ਵੀ ਤੁਸੀਂ ਕਹਿੰਦੇ ਹੋ ਦੂਰੋਂ। ਪਹਿਲਾਂ ਤਾਂ ਹੁਣ ਮੰਦਿਰ, ਪਹਿਲਾਂ ਆਪਣਾ ਮੇਨ ਮੰਦਿਰ ਇਹੀ ਸੀਗਾ ਜੀ। ਹੁਣ ਮੰਦਿਰ ਤਾਂ ਆਲੇ ਦੁਆਲੇ ਸਾਰੇ ਬਣ ਗਏ ਜੀ ਹੁਣ। ਹੁਣ ਸੰਗਤ ਉੱਥੇ ਚਲੀ ਜਾਂਦੀ ਆ। ਫਿਰ ਵੀ ਜਿਹੜੀ ਸੰਗਤ ਉੱਧਰ ਜਾਂਦੀ, ਉੱਧਰ ਫਿਰ ਵੀ ਇੱਥੇ ਆਉਂਦੀ ਆ ਸੰਗਤ ਆਪਣੀ।
ਠੀਕ ਹੈ ਜੀ।
ਹਾਂਜੀ।
ਤੇ ਫਿਰ ਇਹ ਹੋਂਦ ਦੇ ਵਿੱਚ ਕਦੋਂ ਆਇਆ, ਤੁਹਾਡੇ ਸੁਰਤ ਮੁਤਾਬਕ ਕਦੋਂ ਕੁ ਦਾ ਇਹ ਬਣਿਆ ਹੋਇਆ ਮੰਦਿਰ?
ਸਾਨੂੰ ਜਦ ਦੀ ਸੁਰਤ ਅਸੀਂ ਤਾਂ ਇੱਥੇ ਆਉਂਦੇ ਹਾਂ ਜੀ ਪਹਿਲਾਂ ਤੋਂ।
ਠੀਕ ਹੈ।
ਸਾਨੂੰ ਤਾਂ ਸਾਡੀ ਸੁਰਤ ਤੋਂ ਜਾਣ ਦੇ ਪਹਿਲਾਂ ਦਾ ਮੰਦਿਰ ਬਣਿਆ ਹੋਇਆ ਜੀ।
ਠੀਕ ਹੈ ਜੀ।
ਸਾਡੇ ਦਾਦੇ ਪੜਦਾਦਿਆਂ ਦਾ ਬਣਿਆ ਹੋਇਆ ਜੀ।
ਠੀਕ ਹੈ।
ਹਾਂਜੀ।
ਤੇ ਨੌਜਵਾਨ ਨੇ ਜਿਹੜੇ ਉਹ ਦੂਰ ਹੋ ਰਹੇ ਨੇ, ਉਹ ਕਹਿੰਦੇ ਨੇ ਵੀ ਟੈਕਨੋਲੋਜੀ ਹੈ ਜਿਹੜੀ ਵੀ ਉਹ ਕ੍ਰੀਏਟ ਹੋਈ ਹੈ ਤੇ ਟੈਕਨੋਲੋਜੀ ਨੇ ਸਾਰਾ ਕੁਝ ਬਣਾਇਆ। ਕਿਤੇ ਨਾ ਕਿਤੇ ਉਹਨਾਂ ਨੂੰ ਇਹ ਦੱਸਣ ਦੀ ਲੋੜ ਹੈ, ਮੰਨਦੇ ਹੋ ਤੁਸੀਂ ਵੀ ਹੈਗੀ ਨੌਜਵਾਨ?
ਬਿਲਕੁਲ, ਬਿਲਕੁਲ ਦੱਸਣ ਦੀ ਲੋੜ ਆ। ਜੇ ਉਹਨੂੰ ਮਾਂ ਪਿਓ ਦੱਸਣਗੇ ਤਾਂ ਹੀ ਬੱਚੇ ਮੰਨਣਗੇ ਜੀ। ਹੁਣ ਬੱਚੇ ਸਕੂਲ ਜਾਂਦੇ ਨੇ, ਟੀਚਰ ਪੜ੍ਹਾਉਂਦੇ ਨੇ ਉਹਨਾਂ ਨੂੰ, ਤਾਂ ਹੀ ਉਹਨਾਂ ਨੂੰ ਨੌਲੇਜ ਆਉਂਦੀ ਹੈ। ਜੇ ਉਹਨਾਂ ਟੀਚਰ ਪੜ੍ਹਾਵੇ, ਨੌਲੇਜ ਕਿੱਥੋਂ ਉਹਨਾਂ ਨੂੰ ਜੀ? ਇਹ ਸਿਰਫ ਬੱਚਾ ਮਾਂ ਪਿਓ ਦਾ ਕਸੂਰ ਆ ਥੋੜ੍ਹਾ ਜਿਹਾ।
ਤੇ ਇੱਥੇ ਫਿਰ ਇੱਕ ਦਿਨ ਦਾ ਹੀ ਪ੍ਰੋਗਰਾਮ ਹੁੰਦਾ ਜਾਂ ਕਿੰਨੇ
ਇੱਕ ਦਿਨ ਦੀਵਾਲੀ ਤੇ, ਬਾਕੀ ਸੰਗਰਾਂਦ ਮਨਾਈ ਦੀ ਹੈ ਜੀ ਅਸੀਂ।
ਅੱਛਾ ਜੀ।
ਹਰੇਕ ਸੰਗਰਾਂਦ ਮਨਾਈ, ਹਰੇਕ ਮਹੀਨੇ ਸੰਗਰਾਂਦ ਮਨਾਈ, ਬ੍ਰੈਡਾਂ ਦਾ ਲੰਗਰ ਚਲਾਈ ਦਾ ਵਧੀਆ ਜੀ।
ਅੱਛਾ।
ਬਾਬੇ ਦੀ ਕਿਰਪਾ ਨਾਲ।
ਤੇ ਉਦੋਂ ਫਿਰ ਆਉਂਦੇ ਸੰਗਤ?
ਹਾਂਜੀ, ਸੰਗਤ ਬਹੁਤ ਆਉਂਦੀ ਹੈ ਜੀ ਸੁਬਾਹ।
ਠੀਕ ਹੈ।
ਹਾਂਜੀ, ਲੰਗਰ ਚੱਲਦਾ ਸੁਬਾਹ ਸੁਬਾਹ ਜੀ।
ਠੀਕ ਹੈ ਜੀ, ਠੀਕ ਹੈ।
ਕੀ ਸੁਨੇਹਾ ਦੇਣਾ ਚਾਹੋਗੇ ਜਿਹੜੀ ਸੰਗਤ ਕੱਲ੍ਹ ਨੂੰ ਇੱਥੇ ਪਹੁੰਚਣੀ ਹੈ ਜੀ?
ਉਹ ਬਾਬੇ ਦੀ ਕਿਰਪਾ ਬਹੁਤ ਵਧੀਆ ਜੀ, ਬਹੁਤ ਸੰਗਤ ਆਉਂਦੀ ਹੈ, ਬਹੁਤ ਦੂਰੋਂ ਸੰਗਤ ਆਉਣ, ਬਹੁਤ ਧੰਨਵਾਦ ਹੈ ਸੰਗਤ ਆਉਣ ਦਾ ਜੀ। ਬਹੁਤ ਵਧੀਆ ਗੱਲ, ਸਾਰੀ ਸੰਗਤ।
ਚਲੋ, ਕੀ ਨਾਮ ਹੈ ਤੁਹਾਡਾ ਜੀ?
ਸਿੰਦਰਪਾਲ ਸਿੰਘ ਜੀ।
ਅੱਛਾ, ਕੀ ਕਹਿਣਾ ਚਾਹੋਗੇ ਜਿਹੜਾ ਇਹ ਪ੍ਰੋਗਰਾਮ ਇੰਨੇ ਸੁਚਾਰੂ ਢੰਗ ਦੇ ਨਾਲ ਤੁਹਾਡੇ ਵੱਲੋਂ ਹਰ ਸਾਲ ਮਨਾਇਆ ਜਾਂਦਾ ਹੈ ਜੀ?
ਹਰ ਸਾਲ ਮਨਾਇਆ ਜਾਂਦਾ ਜੀ, ਬਹੁਤ ਵਧੀਆ ਕਮੇਟੀ ਕੰਮ ਕਰਦੀ ਆ।
ਠੀਕ ਹੈ ਜੀ।
ਹਰ ਸਾਲ ਸੰਗਤਾਂ ਵੀ ਬਹੁਤ ਆਉਂਦੀਆਂ ਨੇ ਦੂਰੋਂ ਦੂਰੋਂ।
ਠੀਕ ਹੈ ਜੀ।
ਤੇ ਬਹੁਤ ਸ਼ਰਧਾ ਨਾਲ ਆਉਂਦੀਆਂ ਨੇ ਸੰਗਤਾਂ, ਬਹੁਤ ਵਧੀਆ ਢੰਗ ਨਾਲ ਮਨਾਇਆ ਜਾਂਦਾ।
ਤੇ ਸੁਨੇਹਾ ਕੀ ਦੇਣਾ ਚਾਹੋਗੇ ਸੰਗਤਾਂ ਨੂੰ?
ਕਹਿੰਦੇ ਆ ਜੀ, ਸਭ ਤੋਂ ਵੱਧ ਤੋਂ ਵੱਧ ਚੜ੍ਹ ਕੇ ਆਉਣਾ ਚਾਹੀਦਾ।
ਠੀਕ ਹੈ ਜੀ।
ਬਾਬਾ ਜੀ ਦੇ ਕੋਲੇ, ਬਾਬਾ ਜੀ ਦੇ ਚਰਨਾਂ 'ਚ ਆਉਣਾ ਚਾਹੀਦਾ, ਆਸ਼ੀਰਵਾਦ ਲੈਣ।
ਜੀ।
ਤੇ ਵਧੀਆ ਗੱਲ ਹੈ ਜੀ, ਆਉਣਾ ਚਾਹੀਦਾ ਸਾਰਿਆਂ ਨੂੰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ ਗੱਲਬਾਤ ਕਰ ਲੈਂਦੇ ਹਾਂ, ਹੋਰ ਵੀ ਬਜ਼ੁਰਗ ਖੜੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਪਰਮਜੀਤ ਸਿੰਘ ਜੀ।
ਅੱਛਾ, ਕੋਈ ਕਿੱਸਾ ਸਾਂਝਾ ਕਰੋ ਇੱਥੇ ਦਾ ਪੁਰਾਣਾ ਕੋਈ, ਜਦੋਂ ਤੋਂ ਤੁਸੀਂ ਦੇਖਦੇ ਆ ਰਹੇ ਹੋ ਜੀ ਕੋਈ।
ਦੇਖੋ ਜੀ, ਤਕਰੀਬਨ ਮੈਂ ਸੰਨ 74 ਦਾ ਕਵੀਸ਼ਰੀ ਕਰਦਾ।
ਠੀਕ ਹੈ ਜੀ।
ਮੈਨੂੰ 50 ਸਾਲ ਤਾਂ ਤਕਰੀਬਨ ਹੋ ਗਏ ਉਰੇ ਆਉਂਦੇ ਨੂੰ।
ਠੀਕ ਹੈ ਜੀ।
ਤੇ ਮੇਰਾ ਜੱਥਾ ਤਾਂ ਪੱਕਾ ਹੀ ਹੁੰਦਾ ਇੱਥੇ।
ਠੀਕ ਹੈ ਜੀ।
ਠੀਕ ਹੈ, ਹੋਰ ਜੱਥੇ ਬਹੁਤ ਆਉਂਦੇ ਆ, ਕਿਉਂਕਿ ਇਹ ਤਾਂ ਸਾਡੀ, ਮੇਰੀ ਵੀ 65 ਸਾਲ ਦੀ ਹੋ ਗਈ, ਸਾਡੀ ਸੁਰਤ ਤੋਂ ਪਹਿਲਾਂ ਦੇ ਆ।
ਠੀਕ ਹੈ ਜੀ।
ਪਹਿਲਾਂ ਇੱਥੇ ਲਵੇ ਲਾਉਣੇ ਕੋਈ ਮੰਦਿਰ ਨਹੀਂ ਸੀਗਾ, ਨਾ ਕਿਤੇ ਪੈਲ, ਨਾ ਕਿਸੇ ਪਿੰਡ ਚ ਆਲੇ ਦੁਆਲੇ 100 ਪਿੰਡ ਦਾ ਇਕੱਠ ਹੁੰਦਾ ਸੀ। ਮੰਨ ਲਓ ਬਈ ਪੈਲ ਹਲਕਾ, ਇਹ ਤਾਂ ਆਉਂਦਾ ਹੀ ਆਉਂਦਾ ਸੀ, ਬਾਕੀ ਹੋਰ ਦੂਰੋਂ ਨੇੜਿਓਂ, ਲੁਧਿਆਣੇ ਤੋਂ, ਨਾਭੇ ਤੋਂ ਲਾ ਕੇ ਬਾਹਰੋਂ ਦੁਨੀਆ ਹੁਣ ਵੀ ਓਕਣੇ ਆਉਂਦੇ ਨੇ।
ਠੀਕ ਹੈ।
ਚਾਹੇ ਬਣ ਵੀ ਗਿਆ ਮੰਦਰ, ਸੰਗਤ ਹੁਣ ਵੀ ਉਦਾਂ ਹੀ ਆਉਂਦੀ ਆ। ਦੀਵਾਲੀ ਤੋਂ ਦੂਏ ਦਿਨ ਕਵੀਸ਼ਰ ਢਾਡੀ ਲੱਗਦੇ ਆ। ਤੇ ਸਰਧਾ ਬਹੁਤ ਆ ਇਹ ਮੰਦਰ ਤੇ, ਕਿਉਂ ਪੁਰਾਤਨ ਮੰਦਰ ਆ ਇਹ। ਜਿਵੇਂ ਆਪਣਾ ਪੈਲ ਮਹਾਦੇਵ ਦਾ ਪੁਰਾਤਨ ਮੰਦਰ ਆ, ਉਹਨਾਂ ਦੇ ਨਾਲ ਦੇ ਹੀ ਪੁਰਾਤਨ ਮੰਦਰ ਆ।
ਜੀ। ਠੀਕ ਹੈ, ਤੁਸੀਂ ਮਤਲਬ ਬਜ਼ੁਰਗਾਂ ਤੋਂ ਸੁਣਦੇ ਆ ਰਹੇ ਹੋ ਵੀ ਇੱਥੇ ਆਸਥਾ ਬਹੁਤ
ਬਹੁਤ ਜ਼ਿਆਦਾ ਆਸਥਾ ਜੀ, ਸਾਨੂੰ ਖੁਦ ਵੀ ਬਹੁਤ ਭਰੋਸਾ ਇਹਨਾਂ ਤੇ।
ਠੀਕ ਹੈ ਜੀ।
ਕਿਉਂਕਿ ਜਿਹੜੀ ਇਹਨਾਂ ਦੀ ਦੇਣ ਆ ਨਾ ਸਾਨੂੰ, ਸੂਈ ਤੋਂ ਲਾ ਕੇ ਪਾਣੀ ਵਾਲੇ ਜਹਾਜ਼ ਤੱਕ ਇਹਨੇ ਦੇਣ ਆ ਸਾਨੂੰ।
ਜੀ।
ਅਸੀਂ ਇਤਿਹਾਸ ਪੜ੍ਹਦੇ ਆ, ਗਾਉਂਦੇ ਆ ਇਹਨਾਂ ਦੇ, ਵੀ ਇਹਨਾਂ ਦੀ ਦੇਣ ਆ ਸਾਨੂੰ, ਜੋ ਰੁਜ਼ਗਾਰ ਮਿਲਦਾ ਇਹਨਾਂ ਦੇ ਸੱਤ ਮਿਲ ਰਿਹਾ।
ਠੀਕ ਹੈ ਜੀ।
ਅੱਜ ਤਾਂ ਚਲੋ ਤਕਨੀਕ ਵਧ ਗਈ ਆ, ਪਰ ਉਹ ਤਕਨੀਕ ਦਿਮਾਗ ਇਹਨਾਂ ਦਾ ਚੱਲ ਰਿਹਾ ਉਹਨਾਂ ਦੇ ਅੰਦਰ।
ਠੀਕ ਹੈ ਜੀ।
ਬਾਬਾ ਵਿਸ਼ਵਕਰਮਾ ਜੀ ਦਾ।
ਜੀ, ਬਹੁਤ ਬਹੁਤ ਧੰਨਵਾਦ। ਤੇ ਇਸ ਵੇਲੇ ਤੁਸੀਂ ਤਸਵੀਰਾਂ 'ਚ ਦੇਖ ਪਾ ਰਹੇ ਹੋ ਤਾਂ ਇਹ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਇਸ ਮੰਦਿਰ ਨੂੰ ਤਿਆਰ ਕੀਤਾ ਗਿਆ ਕਮੇਟੀ ਦੇ ਵੱਲੋਂ। ਤੇ ਇੱਥੇ ਦੂਰੋਂ ਦੂਰੋਂ ਸੰਗਤਾਂ ਨੇ ਜਿਹੜੀਆਂ ਉਹ ਨਤਮਸਤਕ ਹੋਣ ਦੇ ਲਈ ਆਉਂਦੀਆਂ ਨੇ। ਤੇ ਜਿੰਨੇ ਵੀ ਮਿਸਤਰੀ ਵੀਰ ਜਾਂ ਜਿੰਨੇ ਵੀ ਭੈਣ ਭਰਾ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਆਮ ਲੋਕਾਂ ਤੱਕ ਵੀ ਇਹ ਜਿਹੜੀ ਜਾਣਕਾਰੀ ਆ ਉਹ ਪਹੁੰਚ ਸਕੇ। ਤੇ ਜਿਹੜੇ ਲੋਕ ਅੱਜ ਕੱਲ੍ਹ ਟੈਕਨੋਲੋਜੀ ਦਾ ਬਹਾਨਾ ਲਗਾ ਕੇ ਕਿਤੇ ਨਾ ਕਿਤੇ ਸ਼੍ਰੀ ਵਿਸ਼ਵਕਰਮਾ ਭਗਵਾਨ ਜੀ ਨੂੰ ਭੁੱਲਦੇ ਜਾ ਰਹੇ ਨੇ ਜਾਂ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਨੇ ਜਿਹੜੀਆਂ ਕਿ ਇਨਸਾਨ ਨੂੰ ਦੂਰ ਕਰ ਰਹੀਆਂ ਨੇ, ਤਾਂ ਉਹ ਮਤਲਬ ਇੱਥੇ ਜ਼ਰੂਰ ਪਹੁੰਚਣ, ਨਤਮਸਤਕ ਹੋਣ। ਗੱਲਬਾਤ ਕਰ ਲੈਂਦੇ ਹਾਂ ਤੇ ਪ੍ਰਧਾਨ ਜੀ ਸਾਨੂੰ ਕੁਝ ਕਹਿਣਾ ਚਾਹੁੰਦੇ? ਹਾਂਜੀ ਪ੍ਰਧਾਨ ਜੀ।
ਹਾਂਜੀ, ਸਾਨੂੰ ਤਾਂ ਇਹ ਹੈ ਜੀ, ਅਸੀਂ ਤਾਂ ਜੀ ਕਹਿੰਦੇ ਹੋਰ ਕੀ ਕਰਾ ਬਾਬਾ ਵਿਸ਼ਵਕਰਮਾ ਜੀ ਸਾਡੀ ਚਲਾ ਜੀ, ਉਹਦੇ ਆਲੇ ਦੁਆਲੇ ਸਾਰੇ ਬਰਾਂਡਾ ਬਣਾ ਦੀ ਜੀ ਇੱਕ ਸੰਗਤ ਦੀ ਸਹਿਯੋਗ ਨਾਲ ਜੀ।
ਠੀਕ ਹੈ। ਠੀਕ ਹੈ।
ਸੰਗਤ ਦੇ ਸਹਿਯੋਗ ਦਾ ਜੀ, ਦੇ ਸਹਿਯੋਗ ਨਾਲ ਸਾਰਾ ਬਣਨਾ ਜੀ।
ਜੀ, ਤੇ ਸੰਗਤ ਨੂੰ ਕਿਤੇ ਨਾ ਕਿਤੇ ਪ੍ਰਧਾਨ ਜੀ ਵੱਲੋਂ ਬੇਨਤੀ ਵੀ ਕੀਤੀ ਗਈ ਹੈ ਕਿ ਜਿਹੜਾ ਇਹ ਅਸਥਾਨ ਆ, ਲਗਭਗ 100 ਸਾਲ ਤੋਂ ਪੁਰਾਣਾ ਅਸਥਾਨ ਹੈ ਤੇ ਪਾਇਲ ਹਲਕੇ ਦੇ ਵਿੱਚ ਇੱਕੋ ਇੱਕ ਇਹ ਅਜਿਹਾ ਸਥਾਨ ਹੈ ਜਿੱਥੇ ਲੰਮੇ ਸਮੇਂ ਤੋਂ ਸੰਗਤਾਂ ਨੇ ਜਿਹੜੀਆਂ ਉਹ ਨਤਮਸਤਕ ਹੋ ਰਹੀਆਂ ਨੇ। ਤੇ ਜਿੰਨੇ ਵੀ ਮਿਸਤਰੀ ਵੀਰ, ਜਿੰਨੇ ਵੀ ਹੱਥੀਂ ਕਿਰਤ ਕਰਨ ਵਾਲੇ ਵੀਰ ਨੇ, ਉਹ ਜ਼ਰੂਰ ਸਹਿਯੋਗ ਕਰਨ ਤਾਂ ਜੋ ਇੱਥੇ ਇਸ ਅਸਥਾਨ ਨੂੰ ਹੋਰ ਵਧਾਇਆ ਜਾ ਸਕੇ। ਕੈਮਰਾਮੈਨ ਹੁਸਨਪ੍ਰੀਤ ਦੇ ਨਾਲ ਮੈਂ ਬੇਅੰਤ ਸਿੰਘ ਰੋੜੀਆਂ, Maloud Live ਲਈ।